ਸੋ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਆ। ਕੋਟਕਪੂਰਾ ਮੰਡੀ ਦੇ ਵਿੱਚ ਬਾਈ ਜਿਹੜੀਆਂ ਇੱਥੇ ਝੋਨੇ ਦੀਆਂ ਵੈਰਾਈਟੀਆਂ ਆਈ ਜਾਂਦੀਆਂ ਬਾਈ ਜੀ, ਬਾਸਮਤੀ ਦੀਆਂ ਤੇ ਹੋਰ ਵੀ ਕੋਈ ਮੁੱਛੜ ਝੋਨਾ ਜਿਵੇਂ। ਤੇ ਬਾਈ ਜੀ ਬੋਲੀ ਸਾਹਮਣੇ ਵੇਖ ਸਕਦੇ ਹੋ ਮੇਰੇ ਲੱਗੀ ਪਈ ਆ, ਸਟਾਰਟ ਹੋ ਗਈ ਹੈ ਜੀ, ਗਿਆਰਾਂ ਵੱਜ ਗਏ ਆ। ਤੇ ਤਰੀਕ ਦੀ ਗੱਲ ਕਰੀਏ ਤਾਂ ਜਿਹੜੀ ਜੀ ਅੱਜ ਪੱਚੀ ਅਕਤੂਬਰ ਦੋ ਹਜ਼ਾਰ ਪੱਚੀ ਹੋ ਗਈ ਤਰੀਕ। ਤੇ ਬੋਲੀ ਵਿਖਾਉਣ ਜਾ ਰਹੇ ਆ ਜੀ ਤੇ ਵੈਰਾਈਟੀਆਂ ਵਿਖਾਵਾਂਗੇ ਕਿਹੜੀਆਂ ਕਿਹੜੀਆਂ ਕੋਟਕਪੂਰਾ ਮੰਡੀ ਦੇ ਵਿੱਚ ਆਈ ਜਾਂਦੀਆਂ ਜੀ। ਆਜੋ ਫਿਰ ਜੀ। ਲਓ ਜੀ ਬਾਈ ਜੀ, ਰੌਣਕ ਮੇਲਾ ਵੇਖੋ ਕੋਟਕਪੂਰਾ ਮੰਡੀ ਦੇ ਵਿੱਚ ਜੀ। ਬੜੇ ਗਾਹਕ ਗੂਕ ਅੱਜ ਹੈਗੇ ਬਾਈ, ਚੰਗੇ ਆ ਗਾਹਕ ਗੂਕ ਜੇ। ਤੇ ਇੱਧਰ ਵੇਖੋ ਬਾਈ ਰੌਣਕ ਮੇਲਾ ਜਿਹੜਾ ਫੁੱਲ, ਇੱਧਰ ਜਿਹੜਾ ਝੋਨਾ ਹੀ ਝੋਨਾ ਹੋਇਆ ਪਿਆ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ ਬਾਈ। ਬੋਲੀ ਸਟਾਰਟ ਹੋਈ ਪਈ ਆ ਬਸ। ਤੇ ਆਜੋ ਵੇਖੇ ਜਿਹੜਾ ਸਿਰਾ ਰੇਟ ਕੀ ਜਾਂਦਾ ਜੀ। ਬੱਲੇ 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 ਬਾਈ, ਰੌਣਕ ਮੇਲਾ ਜਿਹੜਾ ਫੁੱਲ ਲੱਗਿਆ ਹੋਇਆ ਜੀ।
ਬੱਤੀ ਸੌ, ਬੱਤੀ ਸੌ, ਬੱਤੀ ਸੌ,
ਬੱਤੀ ਸੌ ਤੱਕ ਜਿਹੜੀ ਪਹੁੰਚ ਗਈ ਹੈ ਜੀ ਬੋਲੀ।
ਬੱਤੀ ਸੌ, ਬੱਤੀ ਸੌ ਕੋ ਬੋਲਦਾ, ਬੱਤੀ ਸੌ ਰੁਪਏ ਜੀ। ਬੱਤੀ ਸੌ ਵਿਕਦੀ ਹੈ ਸਰਦਾਰ ਜੀ।
ਸਾਢੇ ਬੱਤੀ ਸੌ ਵਿਕਦੀ ਸਰ। ਲਿਖਾਓ ਜੀ, ਲਿਖਾਓ।
ਲਓ ਜੀ, ਉਨੱਤੀ ਸੌ ਤੋਂ ਲੈ ਕੇ ਜਿਹੜੀ ਬੱਤੀ ਸੌ ਤੱਕ ਬੋਲੀ ਲੱਗ ਗਈ ਹੈ ਜੀ। ਤੇ ਅਗਲੀ ਢੇਰੀ ਵੇਹਣੇ ਆ ਬਾਈ ਜੀ ਕੀ ਜਾਂਦਾ ਜੀ ਰੇਟ ਜੀ। ਅਸਰਾ ਰੇਟ ਵੇਹਣੇ ਆ ਜੀ ਕੀ ਜਾਂਦਾ ਜੀ। ਤੇ ਪੰਦਰਾਂ ਸੌ ਨੌ, ਅਠਾਰਾਂ ਸੌ, ਇਹ ਸਾਰੀਆਂ ਇੱਥੇ ਮੁੱਛੜ ਮੱਛੜ ਝੋਨਾ ਆਇਆ ਪਿਆ ਜੀ। ਤੇ ਅਗਲੀ ਬੋਲੀ ਵੇਹਣੇ ਆ ਬਾਈ ਜੀ। ਲਓ ਜੀ, ਆਹ ਢੇਰੀ ਵੇਖੋ ਜੀ, ਚੈੱਕ ਕਰੋ ਜੀ।
ਆਪਣੇ ਕੱਲ ਜੀ ਆਪਣੇ ਬੋਲੀ ਨਹੀਂ ਆਈ, ਦੋ ਢੇਰੀਆਂ ਸੀਗੀਆਂ। ਮੇਰੀ ਗੱਲ ਤਾਂ ਸੁਣ ਲਓ ਇੱਕ ਮਿੰਟ। ਕੱਲ ਆਪਣੇ ਬੋਲੀ ਨਹੀਂ ਆਈ, ਦੋ ਢੇਰੀਆਂ ਸੀ।
ਹਾਂਜੀ, ਹਾਂ ਬਈ ਹੋਇਆ ਹਲੋ ਤੇਰਾ ਸਾਫਾ ਹੋ ਰਿਹਾ। ਹਾਂਜੀ,
ਲਓ ਜੀ, ਉਨੱਤੀ ਸੌ ਤੋਂ ਸਟਾਰਟ ਹੋ ਗਈ ਜੀ।
ਉਨੱਤੀ ਸੌ, ਪੰਜ, ਦਸ, ਪੰਦਰਾਂ, ਵੀਹ, ਪੰਜਾਹ, ਪੰਜਾਹ ਜੀ, ਪਚਵੰਜਾ, ਪਚਵੰਜਾ, ਪਝੱਤਰ, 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 ਉਨੱਤੀ ਸੌ ਪਝੱਤਰ ਜੀ, ਅੱਸੀ, ਪਚਾਨਵੇਂ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ ਜੀ, ਤਿੰਨ ਹਜ਼ਾਰ, ਹਾਂਜੀ, ਤਿੰਨ ਹਜ਼ਾਰ, ਹਾਂਜੀ, ਤਿੰਨ ਹਜ਼ਾਰ, ਹਰਾ ਮਾਲ।
ਆਹੀ ਹੈ ਵੀਰੇ।
ਤਿੰਨ ਹਜ਼ਾਰ ਜੀ। ਤੇਰੇ ਨਾਲ ਕੱਲ ਕੀ ਗੱਲ ਹੋਈ ਸੀ? ਤਿੰਨ ਹਜ਼ਾਰ ਟੀਪੂ, ਪੰਜ, ਦਸ, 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 ਹਾਂ, ਡਬਲ ਡਬਲ ਪੱਖਾ। ਪੰਦਰਾਂ ਜੀ, ਵੀਹ, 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 ਤਿੰਨ ਹਜ਼ਾਰ ਵੀਹ, ਤਿੰਨ ਹਜ਼ਾਰ ਵੀਹ, ਤਿੰਨ ਹਜ਼ਾਰ ਵੀਹ, ਤਿੰਨ ਹਜ਼ਾਰ ਵੀਹ। ਹਾਂਜੀ, ਬੋਲੋ। ਤਿੰਨ ਹਜ਼ਾਰ ਵੀਹ, ਤਿੰਨ ਹਜ਼ਾਰ ਵੀਹ, ਤਿੰਨ ਹਜ਼ਾਰ ਵੀਹ। ਹਾਂਜੀ, ਤਿੰਨ ਹਜ਼ਾਰ ਵੀਹ। ਬੋਲੋ, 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 ਮਾਲ ਖਰਾ ਯਾਰ। ਤਿੰਨ ਹਜ਼ਾਰ ਵੀਹ, ਡਬਲ ਪੱਖਾ। ਤਿੰਨ ਹਜ਼ਾਰ ਵੀਹ ਟਿੱਪੂ, ਤਿੰਨ ਹਜ਼ਾਰ ਵੀਹ, ਤਿੰਨ ਹਜ਼ਾਰ ਵੀਹ। ਪਰ ਥੋੜਾ ਜਿਹਾ ਤਾਂ ਵਧਾ। ਤਿੰਨ ਹਜ਼ਾਰ ਵਧਾ, ਤਿੰਨ ਹਜ਼ਾਰ ਵੀਹ, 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 ਵੀਹ। ਹਾਂਜੀ, ਵੀਹ ਜੀ, ਵੀਹ, ਤਿੰਨ ਹਜ਼ਾਰ ਵੀਹ। ਇੱਕ ਪੱਖਾ ਲੱਗਣਾ ਸਰਦਾਰ ਸਾਹਿਬ। ਪੱਚੀ ਜੀ, ਪੱਚੀ, ਤੀਹ, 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 ਤਿੰਨ ਹਜ਼ਾਰ ਤੀਹ। ਹਾਂਜੀ, ਤਿੰਨ ਹਜ਼ਾਰ ਤੀਹ, ਤਿੰਨ ਹਜ਼ਾਰ ਤੀਹ, ਤਿੰਨ ਹਜ਼ਾਰ ਤੀਹ।
ਤਿੰਨ ਹਜ਼ਾਰ ਤੀਹ ਤੇ ਹਲੇ ਖੜੀ ਆ ਜੀ।
हाँ, करो करो, कोई बात नहीं। अभी एक पंखा लगना है जी।
ਨੂੰ ਕੀ ਭਾਗੂ ਵੀ ਉਹ ਕਹਿੰਦਾ।
तीह, ਤਿੰਨ ਹਜ਼ਾਰ ਤੀਹ,
ਸਤਾਰਾਂ ਅਠਾਰਾਂ ਜੀ, ਤਿੰਨ ਹਜ਼ਾਰ ਤੀਹ ਚੱਲ ਰਹੀ ਹੈ ਜੀ।
ਤਿੰਨ ਹਜ਼ਾਰ ਤੀਹ, ਤਿੰਨ ਹਜ਼ਾਰ ਤੀਹ।
ਆਓ ਜੀ ਆਓ।
ਕੀ ਨਾਂ ਤੇ ਹੈ ਜੀ?
ਲਓ ਜੀ, ਤਿੰਨ ਹਜ਼ਾਰ ਤੀਹ ਨੂੰ ਜਿਹੜੀ ਬੋਲੀ ਵੀ ਲੱਗ ਗਈ ਬਈ ਇਹਦੀ।
ਫੇਰ ਆਓ ਦੁਬਾਰਾ ਆਓ।
ਤੇ ਲਓ ਜੀ, ਅਗਲੀ ਢੇਰੀ ਵੇਹਣੇ ਆ ਜੀ ਕੀ ਜਾਂਦੀ ਹੈ ਜੀ। ਲਓ ਜੀ, ਸਤਾਰਾਂ ਅਠਾਰਾਂ ਢੇਰੀ ਵੇਹਣੇ ਕੀ ਰੇਟ ਨੂੰ ਜਾਂਦੀ ਹੈ ਬਾਈ ਜੀ।
ਇਹ ਹੋਊਗਾ ਦੋ ਸੌ।
ਇਹਦੀ ਬੋਲੀ ਹੈ ਇਕੱਤੀ ਸੌ।
ਇਕੱਤੀ ਸੌ ਕਟਾਰੀਆਂ ਬੈਠੀਆਂ। ਹਾਂਜੀ, ਲੱਖਾ ਭਾ ਹੋਈ। ਆ ਬੈਠੇ ਕਟਾਰੀਆ ਦੋਵੇਂ। ਹਾਂਜੀ ਬਾਬੂ ਜੀ, ਰੱਖਾ ਹੋਈ ਭਾ ਜੋ ਪਹਿਲੇ ਬੋਲ ਰਹਾ। ਹਾਂ, ਇਕੱਤੀ ਸੌ ਬੋਲੀ ਸੀ।
तीन हजार शुरू कर दे।
ਚੱਲ ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ।
ਹੈਲੋ।
ਠੀਕ ਘਟਾ ਕੇ ਲੱਗੇ।
ਤਿੰਨ ਹਜ਼ਾਰ, ਤਿੰਨ ਹਜ਼ਾਰ, ਪੰਜ, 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 ਪੰਜ ਰੁਪਏ, ਪੰਜ, ਦਸ, ਪੱਚੀ, ਤੀਹ ਰੁਪਏ, ਪੰਜਾਹ ਰੁਪਏ, ਇਕੱਤੀ, ਪੱਚੀ, ਪੰਜਾਹ ਰੁਪਏ, ਸੱਠ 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 ਰੁਪਏ, ਇਕੱਤੀ ਸੌ ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ। ਹਾਂਜੀ ਭਾਈ, ਮਾਲ ਬਹੁਤ ਵਧੀਆ। ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ, ਪੈਂਹਠ, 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 ਸੱਤਰ, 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 ਸੱਤਰ ਰੁਪਏ, ਸੱਤਰ ਰੁਪਏ, ਸੱਤਰ ਰੁਪਏ, ਸੱਤਰ ਰੁਪਏ। आता हूँ, ਸੱਤਰ ਰੁਪਏ। ਠੀਕ ਹੈ ਜੀ, ਸੱਤਰ ਰੁਪਏ, ਠੀਕ ਹੈ, ਲਿਖ ਲਓ।
ਲਓ ਜੀ, ਇਕੱਤੀ ਸੌ ਤੇ ਸੱਤਰ ਰੁਪਏ ਜਿਹੜੀ ਬੋਲੀ ਲੱਗੀ ਹੈ ਜੀ।
ਹਾਂ।
ਅਗਲੀ ਢੇਰੀ ਵਿਖਾਉਂਦੇ ਆ ਜੀ, ਉਹਨਾਂ ਦੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ।
ਉੱਥੇ ਖੜੀ।
ਲਓ ਜੀ, ਵੈਰਾਈਟੀ ਵੇਖੋ ਪਹਿਲਾਂ ਤੇ ਜੀ।
ਬੋਲੋ ਜੀ, ਬੋਲੋ। ਬੋਲੋ ਜੀ, ਬੋਲੋ ਜੀ। ਕੋਈ ਬਾਤ ਹਾਂਜੀ, ਬੋਲੋ ਜੀ, ਬੋਲੋ ਜੀ, ਬੋਲੋ।
ਕੋਟਕਪੂਰਾ ਮੰਡੀ ਦੇ ਕੀ ਹਿਸਾਬ ਕਿਤਾਬ ਜਾਂਦਾ ਆਇਓ।
ਇਹ ਅਠਾਈ ਸੌ ਹੀ।
ਅਠਾਈ ਸੌ ਤੋਂ ਸ਼ੁਰੂ ਹੋ ਗਈ ਹੈ ਜੀ ਜਿਹੜੀ ਬੋਲੀ।
ਅਠਾਈ ਸੌ ਰੁਪਏ, ਅਠਾਈ ਸੌ, ਅਠਾਈ ਸੌ ਰੁਪਏ, ਅਠਾਈ ਸੌ, ਅਠਾਈ ਸੌ ਰੁਪਏ, ਅਠਾਈ ਸੌ ਰੁਪਏ, ਅਠਾਈ ਸੌ, ਅਠਾਈ ਸੌ ਰੁਪਏ, ਅਠਾਈ ਸੌ ਹੀ, ਅਠਾਈ ਸੌ ਰੁਪਏ, ਅਠਾਈ ਸੌ ਹੀ, ਅਠਾਈ ਸੌ ਰੁਪਏ, ਅਠਾਈ ਸੌ ਰੁਪਏ, ਅਠਾਈ ਸੌ, ਹਾਂਜੀ, ਪੰਜ, ਪੰਜ, ਦਸ, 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 ਅਠਾਈ ਸੌ ਦਸ, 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 ਪੰਦਰਾਂ, ਪੰਦਰਾਂ, ਵੀਹ, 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 ਹਾਂਜੀ, ਅਠਾਈ ਸੌ ਵੀਹ, ਵੀਹ ਰੁਪਏ, ਵੀਹ ਰੁਪਏ, ਅਠਾਈ ਸੌ ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਅਠਾਈ ਸੌ ਵੀਹ, ਅਠਾਈ ਸੌ ਵੀਹ ਰੁਪਏ, ਅਠਾਈ ਸੌ ਵੀਹ ਰੁਪਏ, ਅਠਾਈ ਸੌ ਵੀਹ, ਵੀਹ ਰੁਪਏ, ਵੀਹ ਰੁਪਏ, ਅਠਾਈ ਸੌ ਵੀਹ ਰੁਪਏ, ਅਠਾਈ ਸੌ ਵੀਹ ਰੁਪਏ, ਅਠਾਈ ਸੌ ਵੀਹ, ਅਠਾਈ ਸੌ ਵੀਹ, ਅਠਾਈ ਸੌ ਵੀਹ, ਹਾਂਜੀ, ਪੱਚੀ, ਪੱਚੀ, ਤੀਹ, ਤੀਹ, ਪੈਂਤੀ, ਚਾਲੀ, ਪੂਰੇ ਕਰੋ, ਉਨੱਤੀ ਸੌ, ਹਾਂ, ਪੰਜ, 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 ਉਨੱਤੀ ਸੌ ਪੰਜ, ਪੰਜ, ਦਸ
ਪੰਜ,
ਰੁਪਏ ਕਰੋ।
ਦਸ, ਪੰਤਾਲੀ, ਪੰਜਾਹ, ਪੰਜਾਹ, ਹਾਂਜੀ, ਪਝੱਤਰ, ਹਾਂਜੀ, ਕਰ ਦਈਏ ਤਿੰਨ ਹਜ਼ਾਰ।
ਹੁਣ ਆਊਗਾ ਖੁੱਲੇ ਸਿੱਟੇ ਦਾ ਸਵਾਲ। ਹਾਂਜੀ ਬਾਊ ਜੀ।
ਹੈ ਕਰ ਦਈਏ? ਠੀਕ ਹੈ ਢੇਰੀ ਦਾ ਹੈ।
चलो पांच और लगा लो।
ਅੱਸੀ, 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 ਤਿੰਨ ਹਜ਼ਾਰ, ਤਿੰਨ ਹਜ਼ਾਰ ਕਹਿ ਦਿਆ। ਉਨੱਤੀ ਸੌ ਅੱਸੀ, ਅੱਸੀ, ਉਨੱਤੀ ਸੌ ਅੱਸੀ, ਉਨੱਤੀ ਸੌ ਅੱਸੀ ਰੁਪਏ, ਉਨੱਤੀ ਸੌ ਅੱਸੀ।
ਦੋ ਜਣੇ ਹੋਰ ਫੜੋ, ਭੱਜ
ਹਾਂਜੀ,
ਸਾਡੀ ਬੋਲੀ ਅੱਸੀ ਰੁਪਏ।
ਉਨੱਤੀ ਸੌ ਅੱਸੀ ਰੁਪਏ, ਉਨੱਤੀ ਸੌ ਅੱਸੀ ਰੁਪਏ, ਉਨੱਤੀ ਸੌ ਅੱਸੀ ਰੁਪਏ।
ਉਨੱਤੀ ਸੌ ਅੱਸੀ ਰੁਪਈਏ ਜੀ ਬੋਲੀ ਚੱਲ ਰਹੀ ਆ।
ਹਾਂਜੀ, ਉਨੱਤੀ, ਹਾਂਜੀ, ਪਚਾਸੀ, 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 ਨੱਬੇ, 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 ਉਨੱਤੀ ਸੌ ਨੱਬੇ ਰੁਪਏ, ਉਨੱਤੀ ਸੌ ਨੱਬੇ, ਨੱਬੇ ਰੁਪਏ, ਨੱਬੇ, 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 ਉਨੱਤੀ ਸੌ ਨੱਬੇ, ਨੱਬੇ ਰੁਪਏ, ਨੱਬੇ, ਉਨੱਤੀ ਸੌ ਨੱਬੇ ਰੁਪਏ, ਨੱਬੇ।
ਪਚਾਸੀ, ਨੱਬੇ,
ਹਾਂਜੀ, ਪੂਰੇ ਕਰ ਦਿਆਂ।
ਸਾਡੀ ਬੋਲੀ ਹੈ ਜੀ,
ਤੁਹਾਡੀ ਬੋਲੀ ਹੈ। ਚਲੋ ਉਨੱਤੀ ਸੌ ਨੱਬੇ, ਨੱਬੇ, ਨੱਬੇ। ਹਾਂਜੀ, ਉਨੱਤੀ ਸੌ ਨੱਬੇ ਰੁਪਏ, ਨੱਬੇ ਰੁਪਏ, ਨੱਬੇ ਰੁਪਏ, ਨੱਬੇ।
ਪੁੱਛੋ ਹੀ ਲਿਖਾਵੇ।
ਹਾਂਜੀ, ਬੋਲੋ ਜੀ।
ਉਨੱਤੀ ਸੌ ਤੇ ਨੱਬੇ ਰੁਪਏ ਜਿਹੜੀ ਲੱਗ ਗਈ ਜੀ ਬੋਲੀ। ਲਓ ਜੀ, ਉਨੱਤੀ ਸੌ ਤੇ ਨੱਬੇ ਰੁਪਏ ਬੋਲੀ ਲੱਗ ਗਈ ਜੀ। ਤੇ ਇਧਰ ਮੰਡੀ ਵੇਖੋ ਵੀ ਰੌਣਕ ਮੇਲਾ ਜਿਹੜਾ ਮੰਡੀ ਦੇ ਵਿੱਚ ਲੱਗਿਆ ਹੋਇਆ। ਜਿਹੜੀਆਂ ਟਰਾਲੀਆਂ ਵੀ ਜਿਹੜੀਆਂ ਮੰਡੀ ਚੋਂ ਦੋ ਦੋ ਚਾਰ ਛੇ ਸੱਤ ਅੱਠ ਬਾਹਰ ਖੜੀਆਂ ਸੀਗੀਆਂ ਬਾਈ ਜੀ ਜਿਹੜੀਆਂ। ਤੇ ਇਧਰ ਵੇਖੋ ਜਿਹੜਾ ਬਾਈ ਖੜਨ ਦਾ ਵੀ ਜਿਹੜਾ ਹੈ ਨੀਗਾ ਬਾਈ ਥਾਂ ਜਿਹੜਾ ਮੰਡੀ ਦੇ ਵਿੱਚ ਕੋਟਕਪੂਰਾ ਦੇ ਵਿੱਚ ਝੋਨਾ ਝੋਨਾ ਜਿਹੜਾ ਹੋਇਆ ਪਿਆ ਜੀ। ਸਾਰੀਆਂ ਵੈਰਾਈਟੀਆਂ ਜਿਹੜੀਆਂ ਕੋਟਕਪੂਰਾ ਮੰਡੀ ਦੇ ਵਿੱਚ ਆਈ ਜਾਂਦੀਆਂ। ਇੱਧਰ ਜਿਹੜੀ ਬੋਲੀ ਹੋਈ ਜਾਂਦੀ ਹੈਗੀ। ਤੇ ਇੱਧਰ ਵੇਖੋ ਢੇਰੀਆਂ ਟੂਰੀਆਂ ਗੱਟੇ ਗੁੱਟੇ। ਉਧਰ ਵੇਖੋ ਬਾਈ ਜੀ ਐ ਭਰੀ ਪਈ ਆ ਮੰਡੀ ਝੋਨੇ ਨਾਲ ਜੀ। ਲਓ ਜੀ, ਅਠਾਈ ਸੌ ਤੋਂ ਇਹ ਸਟਾਰਟ ਹੋ ਗਈ ਹੈ ਜੀ।
ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ, ਪੰਜ, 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 ਦਸ, ਦਸ, ਪੰਦਰਾਂ, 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 ਵੀਹ, ਪੱਚੀ, ਪੱਚੀ, ਹੈਂ, ਅਠਾਈ ਸੌ, ਅਠਾਈ ਸੌ, ਪੰਜ, ਪੰਜ, ਅਠਾਈ ਸੌ ਪੰਜ, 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 ਦਸ, ਪੰਦਰਾਂ, ਵੀਹ, ਪੱਚੀ, ਤੀਹ, ਤੀਹ, ਪੈਂਤੀ, ਪੰਜਾਹ, ਪੰਜਾਹ, ਸੱਤਰ, ਪਚਾਨਵੇਂ ਕਰ, ਪਚਾਨਵੇਂ, ਪਚਾਨਵੇਂ, ਉਨੱਤੀ ਸੌ, ਪੰਜ, ਪੰਜ, ਪੰਜ ਰੁਪਏ, ਪੰਜ, ਪੰਜ, ਦਸ, ਪੰਦਰਾਂ, ਪੰਦਰਾਂ, ਵੀਹ, ਵੀਹ, ਵੀਹ ਰੁਪਏ, ਵੀਹ, ਹਾਂ, ਪੱਚੀ ਰੁਪਏ, ਤੀਹ, ਤੀਹ,
ਲੈ ਲੈ ਦਲੀਸ਼। ਮੈਂ ਜਾ ਕੇ ਬੁਲਾਉਂਦਾ ਉਹਨਾਂ ਫਾਈਨਲ ਕਰਦਾ।
ਚਾਲੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਸੱਠ, ਪੈਂਹਠ, ਸੱਤਰ, ਪਚੱਤਰ, ਅੱਸੀ, ਅੱਸੀ, ਪਚਾਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਹਜ਼ਾਰ, ਪੰਜ, ਪੰਜ, ਹਾਂ, ਦਸ,
ਅਨਾਜ ਬੋਲਿਆ ਕਰ ਯਾਰ।
ਪੰਦਰਾਂ, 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 ਵੀਹ, ਵੀਹ ਰੁਪਏ, ਵੀਹ, ਵੀਹ, ਵੀਹ ਵੀਹ ਰੁਪਏ, ਤਿੰਨ ਹਜ਼ਾਰ ਵੀਹ, ਤਿੰਨ ਹਜ਼ਾਰ ਵੀਹ, ਤਿੰਨ ਹਜ਼ਾਰ ਵੀਹ, ਤਿੰਨ ਹਜ਼ਾਰ ਵੀਹ,
ਮੇਰੀ ਬੋਲੀ ਹੈ।
ਬੋਲੀ ਹੁੰਦੀ ਤੇਰੀ ਬੋਲੀ ਖਾਈ ਜਾਂਦੇ ਆ।
ਤਿੰਨ ਹਜ਼ਾਰ ਵੀਹ ਰੁਪਏ। ਹਾਂਜੀ, ਬੋਲੋ ਜੀ, ਤਿੰਨ ਹਜ਼ਾਰ ਵੀਹ ਰੁਪਏ। ਹਾਂਜੀ।
ਪੱਖੇ ਤੇ ਘਟਾ ਲਈ ਸੀ।
ਤਿੰਨ ਹਜ਼ਾਰ ਵੀਹ ਰੁਪਏ ਜਿਹੜੀ ਵਿਕਦੀ ਹੈ ਜੀ।
ਚਲੋ ਵੀ ਚਲੋ ਕਰੋ।
ਚਲੋ ਯਾਰ, ਆਓ ਬੋਲੇ ਮਾਰਾ ਬਾਤ ਯਾਰ।
ਤਿੰਨ ਹਜ਼ਾਰ ਵੀਹ ਰੁਪਏ ਜਿਹੜੀ ਆ ਵੈਰਾਈਟੀ ਵਿਕੀ ਹੈ ਜੀ। ਲੋ ਜੀ, ਕੋਟਕਪੂਰਾ ਮੰਡੀ ਦੇ ਵਿੱਚ ਰੇਟ ਚੱਲੀ ਜਾਂਦਾ ਜੀ ਝੋਨੇ ਦਾ। ਬੋਲੀ ਜਿਹੜਾ ਰੇਟ ਚੱਲੀ ਜਾਂਦਾ ਜੀ, ਇਹ ਚੱਲੀ ਜਾਂਦਾ ਅਠਾਈ ਸੌ ਤੋਂ ਲੈ ਕੇ ਕੋਈ ਬੱਤੀ ਤੇਤੀ ਸੌ ਰੁਪਏ ਤੱਕ ਹਾਲੇ ਤਾਂ ਚੱਲੀ ਜਾਂਦਾ ਜੀ। ਜੇ ਵਧਣ ਦੀ ਸੰਭਾਵਨਾ ਹੈਗੀ ਹੈ ਜੀ ਮਾੜੀ ਮੋਟੀ ਜੀ, ਤੇ ਬਾਕੀ ਵੇਹਣੇ ਆ ਜੀ, ਬੋਲੀ ਵੇਹਣੇ ਅਗਲੀ ਜੀ, ਅਗਲੀ ਢੇਰੀ ਵੇਹਣੇ ਆ ਜੀ। ਲਓ ਜੀ, ਤਿੰਨ ਹਜ਼ਾਰ ਤੋਂ ਸਟਾਰਟ ਹੋ ਗਈ ਜੀ।
तीनों दे रही हो भाई?
ना ना, तीन ना इसके हीरे, इसका इसकी बात चल रही है।
हैं, तीनों है।
तो तीन अभी छोड़ो, फिर मेरा ना है इधर आप।
चल।
ਤੈਨੂੰ ਤੈਨੂੰ ਜ਼ਿਆਦਾ ਅੱਗ ਲੱਗੀ ਹੈ ਭਾਈ, ਮਗਰ ਮਾਲ ਪਿਆ ਯਾਰ।
ਲਓ ਜੀ, ਮੰਡੀ ਵੇਖੋ ਜੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੇ ਬਾਈ ਤੁਹਾਡੇ ਏਰੀਏ 'ਚ ਜਿਹੜਾ ਬਾਸਮਤੀ ਦਾ ਨੌ ਸੌ ਪੰਦਰਾਂ, ਜਿਹੜੀ ਪੰਦਰਾਂ ਸੌ ਨੌ ਤੇ ਮੁੱਛੜ ਝੋਨਾ, ਇਹ ਜਿਹਾ ਜਿਹੜਾ ਕੀ ਰੇਟ ਰੂਟ ਚੱਲੀ ਜਾਂਦਾ ਬਾਈ ਜੀ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਵੀਡੀਓ ਨੂੰ ਲਾਈਕ ਦੱਬ ਕੇ ਜ਼ਰੂਰ ਕਰ ਦਿਓ ਜੀ। ਲਓ ਜੀ, ਅਠਾਈ ਸੌ ਪੰਜਾਹ ਰੁਪਏ ਤੋਂ ਜਿਹੜੀ ਸਟਾਰਟ ਹੋ ਗਈ ਜੀ ਬੋਲੀ।
ਪਚਵੰਜਾ,
ਇਹ ਵੈਰਾਈਟੀ ਹੈ ਜੀ।
ਪਚਵੰਜਾ, ਪਚੱਤਰ, ਪਚੱਤਰ, ਉਨੱਤੀ ਸੌ ਪੱਚੀ, ਪੱਚੀ, ਉਨੱਤੀ ਸੌ ਪੱਚੀ।
बाबू तीन हजार रुपये कर दो, चलो।
ਤਿੰਨ ਹਜ਼ਾਰ, ਤਿੰਨ ਹਜ਼ਾਰ ਪੰਜ, ਪੱਚੀ, ਤੀਹ।
पच्चीस रुपये। डबल पक्का है।
ਨਾ ਨਾ, ਸਿੰਗਲ।
डबल बाद में कटा लेंगे।
ਚਲੋ ਠੀਕ ਹੈ। ਕੀ ਬੋਲਾਂ? ਪੱਚੀ ਸੌ ਕਹਿ ਦਿਆਂ।
साढ़े तीन हजार पचास।
ਤਿੰਨ ਹਜ਼ਾਰ ਪੰਜਾਹ, ਪਚਵੰਜਾ, ਇਕੱਤੀ ਸੌ, ਇਕੱਤੀ ਸੌ ਪੰਜ, ਦਸ, ਪੰਦਰਾਂ, ਪੱਚੀ, ਪੰਜਾਹ, ਪਚਵੰਜਾ, ਪਚਵੰਜਾ, ਇਕੱਤੀ ਸੌ ਪਚਵੰਜਾ। ਹਾਂ ਵੀ, ਇਕੱਤੀ ਸੌ ਪਚਵੰਜਾ। ਉਮੇਸ਼, ਇਕੱਤੀ ਸੌ ਪੰਜਾਹ ਮਾਲ ਟੌਪ ਦਾ ਹੈ, ਹਲੇ ਨਹੀਂ ਆਇਆ। ਇਕੱਤੀ ਸੌ ਪਚਵੰਜਾ ਜੀ, ਸੱਠ, ਇਕੱਤੀ ਸੌ ਸੱਠ, ਇਕੱਤੀ ਸੌ ਸੱਠ।
ਪੈਂਹਠ, ਪੈਂਹਠ, ਸੱਤਰ, ਇਕੱਤੀ ਸੌ ਸੱਤਰ ਰੁਪਏ ਦੇ ਦਈਏ। ਹਾਂ ਬਈ।
ਲਓ ਜੀ, ਇਕੱਤੀ ਸੌ ਤੇ ਸੱਤਰ ਰੁਪਏ ਜਿਹੜੀ ਢੇਰੀ ਵੈਗੀ ਹੈ ਜੀ ਕੋਟਕਪੂਰਾ ਮੰਡੀ ਦੇ ਵਿੱਚ ਜੀ। ਤੇ ਲਓ ਜੀ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਦੱਬ ਕੇ ਨਾ ਸ਼ੇਅਰ ਜ਼ਰੂਰ ਕਰਦਿਆ ਕਰੋ ਕਿ ਅੱਗੇ ਵੀ ਆਪਣੀ ਵੀਡੀਓ ਜਿਹੜੀ ਵੇਖ ਸਕਣ ਤੇ ਵੀਰ ਭਰਾ। ਤੇ ਧੰਨਵਾਦ ਦੋਸਤੋ, ਵੀਡੀਓ ਨਾਲ ਬਹੁਤ ਬਹੁਤ ਜੁੜਨ ਲਈ ਜੀ। ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।